ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਦੋਸਤੋ, ਠੀਕ ਠਾਕ ਹੋ? ਦੋਸਤੋ, ਅੱਜ ਬੜਾ ਪਿਆਰਾ ਤੇ ਲਾਜਵਾਬ ਨੁਸਖਾ ਦੋਸਤਾਂ ਲਈ ਲੈ ਕੇ ਹਾਜ਼ਰ ਹੋਏ ਹਾਂ। ਇਹ ਜੋ ਨੁਸਖਾ ਦੋਸਤਾਂ ਨੂੰ ਦੇਣ ਜਾ ਰਹੇ ਹਾਂ, ਇਹ ਨੁਸਖਾ ਜਿਨ੍ਹਾਂ ਦੋਸਤਾਂ ਨੂੰ ਸਪਰਮ ਕਾਊਂਟ ਦੀ ਕਮੀ, ਵੀਰਜ ਬਿਲਕੁਲ ਘੱਟ ਬਣ ਰਿਹਾ ਹੈ ਤੇ ਵੀਰਜ ਬਿਲਕੁਲ ਬਣਦਾ ਹੀ ਨਹੀਂ ਕਈਆਂ ਦਾ, ਵੀਰਜ ਦੀ ਕਮੀ ਹੈ ਤੇ ਵੀਰਜ ਦੀ ਕਮੀ ਦੇ ਨਾਲ ਕਾਰਨ ਤਣਾਅ ਦੀ ਕਮੀ ਹੈ ਤੇ ਤਣਾਅ ਬਿਲਕੁਲ ਨਹੀਂ ਆ ਰਿਹਾ ਅਤੇ ਸਪਰਮ ਕਾਊਂਟ ਬਿਲਕੁਲ ਘੱਟ ਨੇ, ਉਹਨਾਂ ਲਈ ਬੜਾ ਲਾਜਵਾਬ ਤੇ ਪਿਆਰਾ ਨੁਸਖਾ ਹੈ, ਕਿਉਂਕਿ ਵੱਡੇ ਵੱਡੇ ਨੁਸਖੇ ਜਿੱਥੇ ਫੇਲ ਹੋ ਜਾਂਦੇ ਨੇ, ਉੱਥੇ ਇਹ ਨੁਸਖਾ ਬੜਾ ਜ਼ਬਰਦਸਤ ਕੰਮ ਕਰਦਾ ਹੈ। ਤੇ ਨੁਸਖਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੋਸਤਾਂ ਨੂੰ ਗੁਜ਼ਾਰਿਸ਼ ਹੈ ਜੀ, ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਘੰਟੀ ਵਾਲੇ ਨਿਸ਼ਾਨ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਨੂੰ ਬਾਆਸਾਨੀ ਮਿਲਦੀ ਰਹੇ। ਤੋ ਦੋਸਤੋ, ਨੁਸਖਾ ਕੁਛ ਇਸ ਤਰ੍ਹਾਂ ਹੈ ਜੀ। ਇਹ ਤੁਹਾਡੇ ਸਾਹਮਣੇ ਤੁਖਮ ਸ਼ਰੀਂਹ, ਯਾਨੀ ਕਿ ਸ਼ਰੀਂਹ ਦੇ ਬੀਜ ਬਿਲਕੁਲ ਸਾਫ਼ ਸੁਥਰੇ ਅਤੇ ਤਾਜ਼ਾ ਲੈਣੇ ਆ। ਤੇ ਬੀਜ ਸ਼ਰੀਂਹ ਤੇ ਇਹ ਹੈਗੀ ਆ ਜੀ ਪਾਨ ਜੜ, ਪਾਨ ਜੜ ਬਿਲਕੁਲ ਤਾਜ਼ਾ ਤੇ ਸਾਫ਼ ਸੁਥਰੀ। ਤੇ ਉਸ ਤੋਂ ਬਾਅਦ ਹੈ ਜੀ ਵੱਡੀ ਇਮਲੀ, ਪਹਾੜੀ ਇਮਲੀ ਵੀ ਉਹਨੂੰ ਕਹਿ ਦਿੰਦੇ ਨੇ ਤੇ ਤਿਮਰਿੰਦੀ ਵੀ ਬੋਲਦੇ ਆ। ਤੇ ਸਾਰੀਆਂ ਚੀਜ਼ਾਂ ਬਾਵਜ਼ਨ ਲੈਣੀਆਂ, 100-100 ਗ੍ਰਾਮ ਲੈ ਲਓ। ਤੇ ਤਿਮਰਿੰਦੀ ਨੂੰ ਰੇਤਾ ਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਭੁੰਨ ਕੇ ਥੋੜ੍ਹਾ ਜਿਹਾ ਬਰਾਊਨ ਕਰੋ ਤੇ ਇਹਨੂੰ ਤੋੜ ਕੇ ਇਹਦੇ ਵਿੱਚੋਂ ਵਾਈਟ ਮਗਜ਼, ਵਾਈਟ ਗਿਰੀ ਕੱਢ ਲਓ। ਉਹ ਵਿਚਲੀ ਗਿਰੀ ਜਿਹੜੀ ਵਾਈਟ ਕੱਢਣੀ, ਉਹ 100 ਗ੍ਰਾਮ ਹੋਣੀ ਚਾਹੀਦੀ। 100 ਗ੍ਰਾਮ ਹੀ ਸ਼ਰੀਂਹ ਦੇ ਬੀਜ, 100 ਗ੍ਰਾਮ ਇਮਲੀ ਦੇ ਵੀ ਬੀਜ ਤੇ 100 ਗ੍ਰਾਮ ਹੀ ਇਹਦਾ ਪਾਨ ਜੜ ਦਾ ਪਾਊਡਰ। ਅਤੇ ਅੱਛੀ ਤਰ੍ਹਾਂ ਪਾਊਡਰ ਕਰਕੇ, ਕੱਪੜ ਛਾਣ ਕਰਕੇ ਤੇ ਇਹਦੇ ਵਿੱਚ 300 ਗ੍ਰਾਮ ਹੀ ਮਿਸ਼ਰੀ ਪਾ ਲਓ, ਧਾਗਾ ਮਿਸ਼ਰੀ, ਇੱਕ ਚਮਚ ਸੁਬਾਹ, ਇੱਕ ਸ਼ਾਮ ਨੀਮ ਗਰਮ ਦੁੱਧ ਦੇ ਨਾਲ। ਘੱਟੋ ਘੱਟ 45 ਦਿਨ ਮਰੀਜ਼ ਨੂੰ ਖਵਾਓ, ਜਿਨ੍ਹਾਂ ਦੇ ਸਪਰਮ ਕਾਊਂਟ ਬਿਲਕੁਲ ਘੱਟ ਨੇ ਅਤੇ ਵੀਰਜ ਦੀ ਕਮੀ ਦੇ ਕਾਰਨ ਤਣਾਅ ਨਹੀਂ ਆ ਰਿਹਾ। ਬੜਾ ਲਾਜਵਾਬ ਤੇ ਪਿਆਰਾ ਨੁਸਖਾ ਵਾ। ਪਲੀਜ਼ ਜ਼ਰੂਰ ਉਹਨੂੰ ਇੱਕ ਵਾਰੀ ਬਣਾਓ ਤੇ ਫਾਇਦਾ ਉਠਾਓ ਜੀ। ਮੈਂ ਤੁਹਾਡਾ ਦੋਸਤ ਹਕੀਮ ਸਾਹਿਬ ਸਿੰਘ, ਪੰਜਾਬ ਅੰਮ੍ਰਿਤਸਰ, ਤੇ ਸਾਡਾ ਫੋਨ ਨੰਬਰ ਹੈ 9592266980 ਤੇ ਇੱਕ ਹੋਰ ਨੰਬਰ ਹੈ 9815131859, 9815131859।